ਉਹ ਇਹੀ ਆ ਰਹੀ ਹੈ ਕਿ ਜਿਹੜੇ ਰਿਜ਼ਲਟ ਆ ਉਹ ਬਹੁਤ ਹੈਰਾਨ ਕਰਨ ਵਾਲੇ ਹੋਣਗੇ। ਕੋਈ ਅੱਜ ਦੀ ਡੇਟ 'ਚ ਹਜੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੌਣ ਜਿੱਤੇਗਾ, ਪਰ ਇਹ ਫਸਵੇਂ ਮੁਕਾਬਲੇ ਨੇ। ਜਿਉਂ ਜਿਉਂ 30 ਤਰੀਕ ਨੇੜੇ ਆਵੇਗੀ, ਕਿਉਂਕਿ 30 ਨੂੰ ਚੋਣ ਪ੍ਰਚਾਰ ਬੰਦ ਹੋਣਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀਂ ਆ ਰਹੇ ਨੇ, ਹੋਰ ਜਿਹੜੇ ਵੱਡੇ ਆਗੂ ਨੇ ਉਹ ਇੱਥੇ ਚੋਣ ਪ੍ਰਚਾਰ ਕਰਨਗੇ। ਇੱਦਾਂ ਹੀ ਆਮ ਆਦਮੀ ਪਾਰਟੀ ਵੀ ਚੋਣ ਪ੍ਰਚਾਰ ਦੇ ਵਿੱਚ ਲੱਗੀ ਹੋਈ ਹੈ। ਇਸ ਕਰਕੇ ਲੱਗਦਾ ਹੈ ਕਿ ਜਿਹੜੇ ਇਹ ਰਿਜ਼ਲਟ ਆ ਇਸ ਵਾਰੀ ਪਹਿਲੀ ਵਾਰੀ ਪੰਜਾਬ ਦੇ ਜਿਹੜੇ ਰਿਜ਼ਲਟ ਆ ਉਹ ਕੁਝ ਬਾਕੀ ਜਿਹੜੇ ਦੇਸ਼ ਦੇ ਵਿੱਚੋਂ ਜਿਵੇਂ ਕਿ ਇੱਥੇ ਵੱਖਰੇ ਹੁੰਦੇ ਆ, ਇਸ ਵਾਰ ਵੀ ਵੱਖਰੇ ਜਿਹੜੇ ਰਿਜ਼ਲਟ ਆ ਉਹ ਦਿਖਣਗੇ। ਇਹ ਵੀ ਸਹੀ ਹੈ ਕਿ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਆ ਜਿਹੜੀ ਅਲੱਗ-ਅਲੱਗ ਚੋਣ ਲੜ ਰਹੇ ਨੇ, ਇਸ ਕਰਕੇ ਜਿਹੜਾ ਸ਼ਹਿਰੀ ਹਲਕੇ ਵਿੱਚ BJP ਦਾ ਜਿਹੜਾ ਆਧਾਰ ਆ ਉਹ ਦੇਖਣ ਨੂੰ ਮਿਲ ਰਿਹਾ ਤੇ ਪਿੰਡਾਂ ਦੇ ਵਿੱਚ ਆ ਜਿਹੜੀਆਂ ਅਕਾਲੀ ਦਲ ਦਾ ਵੀ ਹੈਗਾ, ਆਮ ਆਦਮੀ ਪਾਰਟੀ ਵੀ ਆ, ਕਾਂਗਰਸ ਵੀ ਆ। ਇਸ ਕਰਕੇ ਜਿਹੜਾ ਸ਼ਹਿਰੀ ਵੋਟ ਬੈਂਕ ਆ ਤੇ ਦਲਿਤ ਵੋਟ ਬੈਂਕ ਕਿਸ ਪਾਸੇ ਭੁਗਤੇਗਾ, ਇਹ ਜਾਣੀ ਕਿ ਜਿਹੜੇ ਸੱਤਾ ਦਾ ਜਿਹੜਾ ਕੇਂਦਰ ਆ ਹੁਣ ਸ਼ਹਿਰੀ ਤੇ ਜਿਹੜਾ ਦਲਿਤ ਵੋਟ ਬੈਂਕ ਆ ਜਿਹੜਾ ਇਹ ਬਣੇਗਾ।
ਜੀ ਛੱਬੜ ਸਾਹਿਬ, ਤੁਸੀਂ ਗੱਲ ਕੀਤੀ ਕਿ ਮੁਕਾਬਲੇ ਫਸਵੇਂ ਨੇ, ਨੈਚੁਰਲੀ ਕਈ ਕੋਣੀ ਮੁਕਾਬਲੇ ਹੈਗੇ ਨੇ, 4 ਕੋਣ 5 ਕੋਣ ਮੁਕਾਬਲੇ ਨੇ, ਤੇ ਨਿਸ਼ਚਿਤ ਤੌਰ ਤੇ ਇੱਥੇ ਹਾਲਾਤ ਜਿਹੜੇ ਨੇ ਉਹ ਕਾਫੀ ਫਸਵੇਂ ਕਹੇ ਜਾ ਸਕਦੇ ਨੇ। ਤੁਸੀਂ ਮੁੱਦਿਆਂ ਦੇ ਉੱਤੇ ਥੋੜ੍ਹੀ ਜਿਹੀ ਗੱਲ ਕੀਤੀ, ਜਿਵੇਂ ਤੁਸੀਂ ਰਾਮ ਮੰਦਿਰ ਦਾ ਕਿਹਾ ਕਿ ਰਾਮ ਮੰਦਿਰ ਦਾ ਅਸਰ ਜਿਹੜਾ ਉਹ ਹਿੰਦੂ ਵੋਟਰਾਂ ਤੇ ਹੈਗਾ। ਰਾਮ ਮੰਦਿਰ ਤੋਂ ਇਲਾਵਾ ਹੋਰ ਤੁਹਾਨੂੰ ਕਿਹੜੇ ਮੁੱਦੇ ਲੱਗਦੇ ਹੈਗੇ ਨੇ ਜਿਨ੍ਹਾਂ ਨੂੰ ਲੈ ਕੇ ਲੋਕ ਜਿਹੜੇ ਨੇ ਵੋਟ ਕਰ ਸਕਦੇ ਹੈਗੇ ਨੇ ਪੰਜਾਬ ਦੇ ਵਿੱਚ?
ਮਲਹੋਤਰਾ ਸਾਹਿਬ, ਜਿਹੜਾ ਕੇਂਦਰੀ ਮੁੱਦੇ ਆ ਉਹਦੇ ਪਰ ਮੈਨੂੰ ਲੱਗਦਾ ਕਿ ਜਿਹੜੀ ਪੰਜਾਬ ਦੇ ਕੋਈ ਵੀ ਪਾਰਟੀ ਆ ਉਹ ਕੇਂਦਰੀ ਮੁੱਦਿਆਂ ਦੀ ਕੋਈ ਗੱਲ ਕਰਨ ਦੀ ਬਜਾਏ ਜਿਹੜੇ ਇੱਕ ਦੂਜੇ ਨੂੰ ਮਿਹਣੋ ਮਿਹਣੀ ਆ ਉਹ ਜ਼ਿਆਦਾ ਹੋ ਰਹੇ ਨੇ। ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਆਮ ਆਦਮੀ ਪਾਰਟੀ ਦੀ, ਉਹ ਜਿਹੜੀ ਮੁਫਤ ਬਿਜਲੀ ਦੇਣ ਦੀ ਗੱਲ ਕਰਦੇ ਆ ਜਾਂ ਭ੍ਰਿਸ਼ਟਾਚਾਰ ਰਹਿਤ ਜਿਹੜੀ ਪ੍ਰਸ਼ਾਸਨ ਦੇਣ ਦੀ ਗੱਲ ਕਰ ਰਹੀ ਆ, ਨੌਕਰੀਆਂ ਦਿੱਤੀਆਂ 43,000 ਦੇ ਕਰੀਬ ਉਹ ਦਾਅਵਾ ਕਰ ਰਹੇ ਨੇ ਭਗਵੰਤ ਮਾਨ ਜੀ ਕਿ ਅਸੀਂ ਜਿਹੜੀਆਂ ਨੌਕਰੀਆਂ ਦਿੱਤੀਆਂ, ਇੱਕ ਪੈਸਾ ਨਹੀਂ ਕਿਸੇ ਤੋਂ ਲਿਆ, ਇਮਾਨਦਾਰੀ ਨਾਲ ਜਿਹੜੀ ਸਿਲੈਕਸ਼ਨ ਹੋਈ ਆ। ਤੇ ਦੂਜੀ ਗੱਲ ਉਹ ਕਹਿ ਰਹੇ ਆ ਕਿ ਵੀ ਜਿਹੜੀ ਵੱਡੀ ਗੱਲ ਆ ਕਿ ਅਸੀਂ ਜਿਹੜਾ ਬਿਜਲੀ ਆ ਜਿਹੜੀ ਉਹ ਮੁਫਤ ਦਿੱਤੀ ਆ ਤੇ ਜਿਹੜਾ ਪਾਣੀ ਆ ਉਹ ਤੇਲ ਤੱਕ ਆ ਜਿਹੜਾ ਪਹੁੰਚਾਇਆ ਜੀ। ਜਿਹੜੀ ਕੇਂਦਰੀ BJP ਦੀ ਲੀਡਰਸ਼ਿਪ ਆ ਉਹ ਜਿੱਥੇ ਰਾਮ ਮੰਦਿਰ ਦੀ ਗੱਲ ਵੀ ਕਰ ਰਹੀ ਆ, ਉਹ 370 ਦੀ ਗੱਲ ਆ ਜਿਹੜੀ ਉਹ ਵੀ ਕਰ ਰਹੀ ਆ। ਪਾਕਿਸਤਾਨ ਦੇ ਨਾਲ ਜਿਹੜੇ ਕਿ ਦੇਸ਼ ਦੇ ਹਾਲਾਤ ਆ ਪਿਛਲੇ ਸਮੇਂ ਦੌਰਾਨ ਜਿਹੜੇ ਹੋਏ ਆ ਆਪਾਂ ਦੇਖੇ ਆ, ਤੇ ਉਹਨਾਂ ਦੀ ਗੱਲ ਵੀ ਜਿਹੜੀ ਕਿ ਉਹ ਕਰ ਰਹੇ ਆ। ਜਦ ਕਿ ਕਾਂਗਰਸ ਲੀਡਰਸ਼ਿਪ ਦਾ ਇਹ ਮੰਨਣਾ ਹੈ ਕਿ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਆ ਉਹ ਜਿਹੜੀ ਮੌਜੂਦਾ ਸਥਿਤੀ ਆ, ਚਾਹੇ ਉਹ ਮਹਿੰਗਾਈ ਦੀ ਗੱਲ ਹੋਵੇ, ਭ੍ਰਿਸ਼ਟਾਚਾਰ ਦੀ ਗੱਲ ਹੋਵੇ, ਮਨੀਪੁਰ ਜਿਹੜੀ ਹਿੰਸਾ ਹੋਈ ਸੀ ਉਹਦੀ ਗੱਲ ਹੋਵੇ, ਵੀ ਉਹ ਕਰਨ ਦੀ ਬਜਾਏ ਜਿਹੜੀਆਂ ਅਤੀਤ 'ਚ ਜਿਹੜੀਆਂ ਘਟਨਾਵਾਂ ਵਾਪਰੀਆਂ ਭਾਰਤ ਪਾਕਿਸਤਾਨਾਂ ਦੇ ਸੰਬੰਧ ਨੂੰ ਲੈ ਕੇ ਜਾਂ ਕੋਈ ਹੋਰ ਜਿਹੜੀਆਂ ਘਟਨਾਵਾਂ ਵਾਪਰੀਆਂ ਸੀ, ਉਹ ਉਹਨਾਂ ਦੀ ਗੱਲ ਆ ਜਿਹੜੀ ਜ਼ਿਆਦਾ ਕਰ ਰਿਹਾ। ਮੌਜੂਦਾ ਜਿਹੜੀ ਗੱਲ ਆ ਉਹ ਹੋ ਨਹੀਂ ਰਹੀ। ਪਰ ਕੁੱਲ ਮਿਲਾ ਕੇ ਜਿਹੜੀ ਕਿ ਪੰਜਾਬ ਦੀ ਜਿਹੜੀ ਸਥਿਤੀ ਆ, ਉਹ ਜਿਹੜੇ ਲੋਕਲ ਮੁੱਦੇ ਆ ਉਹਦੇ ਉੱਪਰ ਜ਼ਿਆਦਾ ਇੱਕ ਦੂਜੇ ਸਾਰੇ ਲੀਡਰ ਆ ਜਿਹੜੇ ਮਿਹਣੋ ਮਿਹਣੀ ਆ ਜਿਹੜੇ ਉਹ ਹੋ ਰਹੇ ਨੇ। ਬਿਲਕੁਲ ਜਿਹੜੇ ਪੰਜਾਬ ਦੇ ਜਿਹੜੇ ਇੰਟਰਸਟਿੰਗ ਜਿਹੜੇ ਮੁਕਾਬਲੇ ਹੋ ਰਹੇ ਆ, ਉਹ ਦੇਸ਼ ਦੇ ਵਿੱਚ ਆ ਜਿਹੜਾ ਪੰਜਾਬ ਦਾ ਵੋਟਰ ਆ ਕੁਝ ਇਹ ਵੀ ਦੇਖ ਰਿਹਾ ਕਿ ਦੇਸ਼ ਦਾ ਜਿਹੜਾ ਰੁੱਖ ਆ ਉਹ ਕਿਸ ਪਾਸੇ ਵੱਲ ਜਾ ਰਿਹਾ। ਹਾਂ, ਕਿਉਂਕਿ ਲਾਸਟ ਡੇਟ ਦੇ ਵਿੱਚ ਵੋਟਾਂ ਪੈਣੀਆਂ ਨੇ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਤੇ ਹਿਮਾਚਲ ਦੇ ਵਿੱਚ। ਇਸ ਕਰਕੇ ਇੱਥੇ ਦੇ ਜਿਹੜੇ ਰਿਜ਼ਲਟ ਹੋਣਗੇ, ਉੱਤਰ ਭਾਰਤ ਦਾ ਜਿਹੜਾ ਇਹ ਹਿੱਸਾ ਹੈ, ਇਹ ਕੁਝ ਹੈਰਾਨ ਕਰਨ ਵਾਲੇ ਹੋਣਗੇ।
ਜੀ, ਬਹੁਤ ਬਹੁਤ ਛੱਬੜ ਸਾਹਿਬ ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਦੁਬਾਰਾ ਅਸੀਂ ਫਿਰ ਇਕੱਠੇ ਹੋਵਾਂਗੇ ਤੇ ਇਸ ਚਰਚਾ ਨੂੰ ਜਾਰੀ ਰੱਖਾਂਗੇ।